ਇੱਕ ਹੋਰ ਧਰਨਾ ਜਿਹੜਾ ਚੱਲ ਰਿਹਾ ਅੰਬੂਜਾ ਫੈਕਟਰੀ ਦੇ ਬਿਲਕੁਲ ਨਜ਼ਦੀਕ ਤੇ ਉਹਦੇ ਨਾਲ ਜੁੜਦਾ ਤੁਹਾਡਾ ਧਰਨਾ ਕਿ ਵਿਰੋਧ ਹੈ?
ਜੀ, ਨਹੀਂ ਸਰ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਉਹ ਸ਼ਾਇਦ ਪੋਲੂਸ਼ਨ ਦੇ ਦੇ ਨਾਲ ਸੰਬੰਧਿਤ ਹੈ। ਪਰ ਸਾਡਾ ਜਿਹੜਾ ਧਰਨਾ ਹੈ, ਉਹ ਜਿਹੜੀ ਇੱਕ ਦੀ ਵੈਬਕੋ ਕੋਆਪਰੇਟਿਵ ਟਰੱਕ ਸੁਸਾਇਟੀ ਨਜਾਇਜ਼ ਤੌਰ ਤੇ ਰਜਿਸਟਰਡ ਕੀਤੀ ਗਈ ਹੈ, ਸਾਡਾ ਉਹਦੇ ਵਿਰੁੱਧ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ G STAR TV Ropar ਤੋਂ। ਇਸ ਟਾਈਮ ਤੁਹਾਨੂੰ ਖਬਰ ਦਿਖਾ ਰਿਹਾ ਰੂਪਨਗਰ ਇਲਾਕੇ ਦੀ, ਰਣਜੀਤ ਸਿੰਘ ਪਾਰਕ ਰੂਪਨਗਰ ਦੇ ਵਿੱਚ ਜਿਹੜਾ ਸਥਿਤ ਹੈ, ਤੇ ਉੱਥੋਂ ਦੀ ਇਹ ਖਬਰ ਆ। ਪਹਿਲਾਂ ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਹਨਾਂ ਦਾ ਬੈਨਰ, ਗੁੰਡਾ ਪਰਚੀ ਮਾਫੀਆ ਵਿਰੁੱਧ ਕਾਰਵਾਈ ਕਰੋ, ਤੇ ਪੁੱਛ ਲੈਂਦੇ ਆ ਕੀ ਆ ਜਿਹੜਾ ਮਾਮਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਤੇ ਕੀ ਕੀਤਾ ਜੀ ਕੰਮ?
ਦਵਿੰਦਰ ਸਿੰਘ ਜੀ।
ਹਾਂਜੀ।
ਤੇ ਮੇਰੇ ਆਪਣੇ ਟਰੱਕ ਕੋਆਪਰੇਟਿਵ ਸੁਸਾਇਟੀ Ropar 'ਚ ਟਰੱਕ ਚੱਲਦੇ ਜੀ।
ਜਿਹੜੀ ਤੁਸੀਂ ਅੱਜ ਇਹ ਕਾਲ ਦਿੱਤੀ ਹੈ, ਇਹ ਇਹਦਾ ਮਕਸਦ ਕਿਆ, ਮੁੱਦਾ ਕਿਆ ਤੇ ਮੰਗਾਂ ਕੀ ਹੈ ਜੀ?
ਇਹ ਗੱਲ ਹੈ ਜੀ, ਸਾਡੀ ਜਿਹੜੀ ਟਰੱਕ ਆਪਰੇਟਰ ਸੁਸਾਇਟੀ ਹੈ Ropar ਜੀ, ਇਹ ਦੋ ਹਜ਼ਾਰ ਦੋ ਤੋਂ ਰਜਿਸਟਰਡ ਹੈ ਜੀ ਤੇ ਸਫਲਤਾਪੂਰਵਕ ਕੰਮ ਚੱਲਦੀ ਹੈ ਤੇ ਸਾਰੇ ਇਲਾਕੇ ਦੇ ਟਰੱਕ ਹੈ ਇਹਦੇ 'ਚ ਚੱਲਦੇ ਆ ਤੇ ਮਾਲ ਦੀ ਢੋ ਢੁਆਈ ਕਰਦੇ ਆ।
ਅੱਛਾ ਜੀ।
ਹੁਣ ਇੱਕ ਹੋਰ ਬੈਮਕੋ ਟਰੱਕ ਆਪਰੇਟਰ ਸੁਸਾਇਟੀ ਰਤਨਪੁਰ ਦੇ ਨਾਂ ਤੇ ਰਜਿਸਟਰਡ ਕੀਤੀ ਗਈ ਹੈ। ਜਦੋਂ ਕਿ ਸਹਿਕਾਰਤਾ ਦੇ ਕਾਨੂੰਨ ਮੁਤਾਬਕ ਇੱਕ ਏਰੀਏ ਵਿੱਚ ਇੱਕੋ ਤਰ੍ਹਾਂ ਦੀਆਂ ਦੋ ਸੁਸਾਇਟੀਆਂ ਰਜਿਸਟਰਡ ਨਹੀਂ ਹੋ ਸਕਦੀਆਂ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਕੁਝ ਸਮਾਂ ਪਹਿਲਾਂ ਟਰੱਕ ਯੂਨੀਅਨ ਤੇ ਟਰੱਕ ਸੁਸਾਇਟੀਆਂ ਨੂੰ ਭੰਗ ਕਰਨ ਲਈ ਇੱਕ ਪੱਤਰ ਜਾਰੀ ਕੀਤਾ ਸੀ। ਉਸ ਦੇ ਖਿਲਾਫ ਅਸੀਂ ਹਾਈ ਕੋਰਟ ਤੋਂ ਸਟੇ ਲੈ ਕੇ ਆਏ ਸੀ, ਜਿਸ ਕਰਕੇ ਸਾਡੀ ਸੁਸਾਇਟੀ ਹੈ ਜਿਹੜੀ ਭੰਗ ਨਹੀਂ ਹੋ ਸਕਦੀ, ਇਹਨੂੰ ਸਟੇ ਮਿਲੀ ਹੋਈ ਹੈ।
ਅੱਛਾ, ਪਹਿਲਾਂ ਤਾਂ ਇਹੀ ਪੁੱਛ ਲੈਂਦੇ ਆ, ਹਾਂਜੀ, ਗੁੰਡਾ ਪਰਚੀ ਕੀ ਆ ਤੇ ਜਿਹੜੀ ਮਾਫੀਆ, ਗੁੰਡਾ ਪਰਚੀ ਮਾਫੀਆ ਇਹ ਕੀ ਆ, ਇਹਦੇ ਬਾਰੇ ਵੀ ਜਾਣਨਾ ਪਾ ਦਿਓ।
ਸਰ, ਅਜਿਹੇ ਮੌਕੇ ਕਈ ਅਨਸਰ ਇਹ ਲੋਕਾਂ ਨੂੰ ਬਲੈਕਮੇਲ ਕਰਕੇ ਜਾਂ ਇਸ ਤਰ੍ਹਾਂ ਕਰਕੇ ਜਿਵੇਂ ਸੁਆਹ ਜਾ ਰਹੀ ਹੈ, ਉਹਦੇ ਤੋਂ ਇਹ ਗੁੰਡਾ ਪਰਚੀ ਲਾਉਣ ਦੇ ਇਹਨਾਂ ਦੀ ਮਨਸ਼ਾ ਇਹ ਹੈ ਕਿ ਗੁੰਡਾ ਪਰਚੀ ਲਾ ਕੇ ਜਿਹੜੇ ਪੈਸੇ ਇਕੱਠੇ ਕਰੇ ਜਾਈਏ, ਉਹਦੇ ਖਿਲਾਫ ਅਸੀਂ ਇਹ ਸੰਘਰਸ਼ ਲਾ ਰਹੇ।
ਪਰਚੀ ਹੈ ਕਿੰਨੀ ਹੈ ਜੀ?
ਇਸ ਬਾਰੇ ਨਹੀਂ ਪਤਾ ਹੈ, ਪਰ ਹੈ ਪਰਚੀ ਹੈਗੀ।
ਅੱਛਾ, ਇੱਕ ਜਿਹੜੀ ਸੁਸਾਇਟੀ ਦਾ ਵੀ ਵਿੱਚ ਆ ਰਿਹਾ ਆ, ਉਹਦੇ ਬਾਰੇ ਵੀ ਦੱਸਿਓ।
ਕਿਹੜੀ ਹੈ ਜੀ?
ਜਿਹੜੀ ਤੁਸੀਂ ਕਹਿੰਦੇ ਹੋ ਵੀ ਸੁਸਾਇਟੀ ਸਾਡੀ ਉਹ ਜਿਹੜੀ ਅਲੱਗ ਹੋ ਗਈ ਆ, ਇੱਕ ਇਲਾਕੇ ਦੇ ਵਿੱਚ ਦੋ ਜਿਹੜੀਆਂ ਸੁਸਾਇਟੀਆਂ ਨਹੀਂ ਬਣ ਸਕਦੀਆਂ।
ਹਾਂ, ਉਸੇ ਇਸੇ ਕਰਕੇ ਅਸੀਂ ਧਰਨਾ ਲਾ ਰਹੇ ਹਾਂ।
ਅੱਛਾ, ਉਹ ਦੂਜੀ ਦੂਜੀ ਸੁਸਾਇਟੀ ਬਣਨ ਦਾ ਕਾਰਨ ਕੀ ਆ ਤੇ ਕਿੱਦਾਂ ਬਣੀ ਆ, ਉਹ ਕੀ ਆ?
ਦੇਖੋ, ਉਹਨਾਂ ਨੇ ਨਜਾਇਜ਼ ਤੌਰ ਤੇ ਰਜਿਸਟਰ ਕਰਵਾਈ ਹੈ ਤੇ ਉਹਦੇ ਖਿਲਾਫ ਹੀ ਅਸੀਂ ਇਹ ਜਿਹੜੇ ਧਰਨਾ ਲਾਇਆ ਤੇ ਅਸੀਂ ਆਰ ਟੀ I under information ਲਾ ਕੇ ਤੇ ਅਸੀਂ ਪੁਲਿਸ ਰਿਪੋਰਟ ਵੀ ਕਰੀ ਹੈ। ਕਾਨੂੰਨੀ ਪੱਖ ਤੋਂ ਵੀ ਇੱਥੇ ਅਸੀਂ ਕਾਰਵਾਈ ਕਰ ਰਹੇ ਹਾਂ।
ਤੇ ਅੱਗੇ ਹੁਣ ਕੀ ਸਟੈਂਡ ਹੋਊਗਾ ਧਰਨੇ ਦਾ?
ਅਸੀਂ ਇਹਨਾਂ ਨੂੰ ਦੇਖਾਂਗੇ, ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਇੱਥੇ ਮੰਗ ਕਰਦੇ ਹਾਂ ਕਿ ਉਹਨੂੰ ਰੱਦ ਕੀਤਾ ਜਾਵੇ।
ਅੱਛਾ ਜੀ।
ਜੇ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਜਾਇਜ਼ ਤੌਰ 'ਤੇ ਇਹ ਜਿਹੜੀ ਰਜਿਸਟਰਡ ਕੀਤੀ ਤਾਂ ਰੱਦ ਨਹੀਂ ਕੀਤੀ ਗਈ, ਤਾਂ ਅਸੀਂ ਅਗਲਾ ਪ੍ਰੋਗਰਾਮ ਹੈ ਜਿਹੜਾ ਆਪਣਾ ਮੀਟਿੰਗ ਕਰਕੇ ਤੈਅ ਕਰਕੇ ਉਹ ਉਲੀਕਾਂਗੇ।
ਇਹ ਅੱਜ ਦਾ ਜਿਹੜਾ ਧਰਨਾ ਕਦੋਂ ਤੋਂ ਚੱਲ ਰਿਹਾ ਜੀ?
ਇਹ ਅੱਜ ਹੀ ਅਸੀਂ ਸ਼ੁਰੂ ਕਰਿਆ ਸੀ ਤੇ ਸਿਰਫ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਇੱਕ ਤਰ੍ਹਾਂ ਦੀ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਹੈ ਸੂਚਿਤ ਕਰਨਾ ਚਾਹੁੰਦੇ ਆ ਕਿ ਜਿਹੜੀ ਸੁਸਾਇਟੀ ਹੈ ਇਹ ਨਜਾਇਜ਼ ਤੌਰ 'ਤੇ ਰਜਿਸਟਰਡ ਹੋਈ ਹੈ ਤੇ ਇਸ ਨੂੰ ਭੰਗ ਕੀਤਾ ਜਾਵੇ।
ਅੱਛਾ ਜੀ। ਅੱਛਾ ਜੀ। ਕੀ ਨਾਮ ਹੈ ਸਰ ਤੁਹਾਡਾ, ਕੀ ਕੀਤਾ ਜੀ?
ਸਰ, ਮੇਰਾ ਨਾਮ ਬਲਵੀਰ ਸਿੰਘ ਹੈ ਅਤੇ ਅਸੀਂ ਟਰਾਂਸਪੋਰਟ ਦਾ ਕੰਮ ਕਰਦੇ ਹਾਂ ਅਤੇ ਜਿਹੜੀਆਂ ਸਾਡੀਆਂ ਮੇਰੀਆਂ ਗੱਡੀਆਂ ਨੇ ਉਹ ਟਰਾਂਸਪੋਰਟ ਸੁਸਾਇਟੀ ਦੇ ropar ਦੇ ਵਿੱਚ ਚੱਲਦੀਆਂ।
ਹਾਂਜੀ। ਹੂੰ। ਹੂੰ। ਅੱਛਾ ਜੀ।
ਹਾਂਜੀ
ਤੇ ਇੱਕ ਮੈਂ ਇੱਕ ਹੋਰ ਗੱਲ ਪੁੱਛਣੀ ਚਾਹੂੰਗਾ, ਅੱਜ ਇੱਕ ਹੋਰ ਧਰਨਾ ਜਿਹੜਾ ਚੱਲ ਰਿਹਾ ਅੰਬੂਜਾ ਫੈਕਟਰੀ ਦੇ ਬਿਲਕੁਲ ਨਜ਼ਦੀਕ, ਤੇ ਉਹਦੇ ਨਾਲ ਜੁੜਦਾ ਤੁਹਾਡਾ ਧਰਨਾ ਕਿ ਵਿਰੁੱਧ ਹੈ?
ਜੀ। ਨਹੀਂ ਸਰ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਉਹ ਸ਼ਾਇਦ ਪੋਲੂਸ਼ਨ ਦੇ ਦੇ ਨਾਲ ਸੰਬੰਧਿਤ ਆ, ਪਰ ਸਾਡਾ ਜਿਹੜਾ ਧਰਨਾ ਹੈ ਉਹ ਜਿਹੜੀ ਇੱਕ ਦੀ ਬੈਵਕੋ ਕੋਆਪਰੇਟਿਵ ਟਰੱਕ ਸੁਸਾਇਟੀ ਨਜਾਇਜ਼ ਤੌਰ 'ਤੇ ਰਜਿਸਟਰਡ ਕੀਤੀ ਗਈ ਹੈ, ਸਾਡਾ ਉਹਦੇ ਵਿਰੁੱਧ ਹੈ ਵੀ ਉਹਦੀ ਰਜਿਸਟ੍ਰੇਸ਼ਨ ਹੈ ਜਿਹੜੀ ਹੈ, ਅਸੀਂ ਕਹਿੰਦੇ ਹਾਂ ਵੀ ਉਹ ਨਜਾਇਜ਼ ਰਜਿਸਟਰਡ ਕੀਤੀ ਹੈ ਅਤੇ ਉਹਦੀ ਰਜਿਸਟ੍ਰੇਸ਼ਨ ਹੈ ਜਿਹੜੀ ਰੱਦ ਕੀਤੀ ਜਾਵੇ।
ਹਾਂਜੀ। ਹੂੰ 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 ਕਿਹਾ ਇਹ ਵੀ ਜਾ ਰਿਹਾ। ਹਾਂਜੀ। ਅੱਛਾ, ਤੁਸੀਂ ਕਾਨੂੰਨੀ ਤੌਰ ਤੇ ਕੋਈ ਮੰਗ ਕੀਤੀ ਹੈ?
ਹਾਂ, ਅਸੀਂ ਕੀਤੀ ਆ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਹੋਈ ਆ, ਐਸ ਐਸ ਪੀ ਸਾਹਿਬ ਦੇ ਵੀ ਅਸੀਂ ਇਹਦੀ ਰਿਪੋਰਟ ਕੀਤੀ ਆ ਅਤੇ ਅਸੀਂ ਕੋਆਪਰੇਟਿਵ ਅਦਾਰੇ ਨੂੰ ਵੀ ਇਹਦੀ ਜਿਹੜੀ ਸ਼ਿਕਾਇਤ ਕੀਤੀ ਹੈ।
ਹੂੰ। ਅੱਛਾ, ਜੇ ਇਹਦਾ ਕੋਈ ਹੱਲ ਨਹੀਂ ਹੁੰਦਾ ਤਾਂ ਕੀ ਅੱਗੇ ਤੋਂ ਕੀ ਸਟੈਂਡ ਹੋਊਗਾ ਤੁਹਾਡਾ?
ਦੇਖੋ, ਅਸੀਂ ਤਾਂ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜੇਕਰ ਇਹ ਕੋਈ ਗਲਤ ਕੰਮ ਹੋਇਆ ਤਾਂ ਇਹਦੇ 'ਚ ਸੁਧਾਰ ਕੀਤਾ ਜਾਵੇ, ਤਾਂ ਉਹਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਰੱਦ ਕੀਤੀ ਜਾਵੇ।
ਹੂੰ। ਅੱਛਾ ਜੀ। ਅੱਛਾ ਜੀ।
ਜੇਕਰ ਪ੍ਰਸ਼ਾਸਨ ਇਸ ਪਾਸੇ ਨੂੰ ਨਹੀਂ ਚੱਲਦਾ, ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੈ ਇਹਨੂੰ ਹੋਰ ਲੰਬਾ ਕਰਾਂਗੇ ਅਤੇ ਜਿਹੜੀ ਵੀ ਇਹਦੀ ਜ਼ਿੰਮੇਵਾਰੀ ਹੋਣਗੀਆਂ ਉਹ ਪ੍ਰਸ਼ਾਸਨ ਦੀਆਂ ਹੋਣਗੀਆਂ।
ਹਾਂਜੀ। ਹੂੰ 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 ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਆ ਸੀ ਅੱਜ ਦਾ ਧਰਨਾ ਤੇ ਰੂਪਨਗਰ ਵਿਖੇ ਮਹਾਰਾਜਾ ਰਣਜੀਤ ਸਿੰਘ ਪਾਰਕ ਹੈ ਜਿਹੜੀ, ਉੱਥੇ ਇਹ ਧਰਨਾ ਦਿੱਤਾ ਜਾ ਰਿਹਾ ਲਗਾਤਾਰ। ਤੇ ਇਹੋ ਜਿਹੀਆਂ ਹੋਰ ਤਸਵੀਰਾਂ ਨਾਲ ਜੁੜੋ ਤੇ ਇਹੋ ਜਿਹੀਆਂ ਮੁੱਖ ਖ਼ਬਰਾਂ ਤੁਸੀਂ ਦੇਖ ਸਕਦੇ ਹੋ G STAR TV channel ਤੇ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ। ਮੈਂ ਗੁਰਜੀਤ ਸਿੰਘ, ਕੈਮਰਾਮੈਨ ਗਗਨਦੀਪ ਸਿੰਘ ਦੇ ਨਾਲ। Thank you.